ਕੀ
ਜੈ। ਮਹਾਸ਼ਿਵਰਾਤਰੀ ਪਰਵ ਤੇ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਜ਼ਿਲ੍ਹਾ ਵਾਸੀਆਂ ਨੂੰ?
ਮੈਂ ਸਭ ਤੋਂ ਪਹਿਲਾਂ ਸਮੁੱਚੇ ਨਗਰ ਨਿਵਾਸੀਆਂ ਨੂੰ ਮਹਾਂ ਸ਼ਿਵਰਾਤਰੀ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ ਤੇ ਉਚੇਚੇ ਤੌਰ ਤੇ ਅੱਜ ਪਹੁੰਚੇ ਵਿਮਲ ਜੀ ਕੋਲ, ਕਿਉਂਕਿ ਸਾਡੇ ਸਮਾਜ ਸੇਵੀ ਨੇ। ਹਰ ਸਾਲ ਭੋਲੇ ਸ਼ੰਕਰ ਜੀ ਦੇ ਤਿਉਹਾਰ ਦੇ ਉੱਪਰ ਇਹ ਲੰਗਰ ਭੰਡਾਰਾ ਸਮੁੱਚੀ ਜਿਹੜੀ ਕੈਮਿਸਟ ਐਸੋਸੀਏਸ਼ਨ ਲਵਾਉਂਦੀ ਆ। ਪਰਮਾਤਮਾ ਵਿਮਲ ਜੀ ਤੇ ਇਦਾਂ ਹੀ ਮਿਹਰ ਭਰਿਆ ਹੱਥ ਰੱਖੇ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਦਾਂ ਹੀ ਸਾਨੂੰ ਆਸ਼ੀਰਵਾਦ ਦਿੰਦੇ ਰਹਿਣ।
ਅੱਜ ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਗਿਆ ਮਹਾਸ਼ਿਵਰਾਤਰੀ ਪਰਵ ਤੇ, ਕੀ ਕਹਿਣਾ ਚਾਹੋਗੇ ਅੱਜ ਪਹੁੰਚੇ?
ਐਸਾ ਹੈ ਕਿ ਬਿਮਲ ਜੀ, ਜਿਸ ਤਰ੍ਹਾਂ ਦੱਸਿਆ ਗਿਆ ਕਿ ਹਰ ਸਾਲ ਲੰਗਰ ਲਾਉਂਦੇ ਨੇ, ਭਗਵਾਨ ਭੋਲੇਨਾਥ ਜੀ ਉਹਨਾਂ ਉੱਪਰ ਆਸ਼ੀਰਵਾਦ ਬਣਾ ਕੇ ਰੱਖਣ, ਇਹਨਾਂ ਨੂੰ ਤੰਦਰੁਸਤ ਰੱਖਣ, ਇਹ ਹਰ ਸਾਲ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਔਰ ਇਹਨਾਂ ਨੇ ਸਾਡੇ ਵਾਰਡ ਨੰਬਰ ਦਸ ਦੇ ਕੈਂਡੀਡੇਟ ਸੰਦੀਪ ਸ਼ਰਮਾ ਜੀ ਨੂੰ ਵੀ ਆਪਣਾ ਆਸ਼ੀਰਵਾਦ ਦਿੱਤਾ ਹੈ। ਐਸਾ ਹੈ ਕਿ ਅੱਜ ਬਿਮਲ ਜੀ ਨੇ ਭੋਲੇਨਾਥ ਜੀ ਦਾ ਲੰਗਰ ਲਾਇਆ ਦਾ ਹੈ ਔਰ ਜਿਸ ਤਰ੍ਹਾਂ ਦੱਸਿਆ ਗਿਆ ਕਿ ਹਰ ਸਾਲ ਉਹ ਲੰਗਰ ਲਗਾਉਂਦੇ ਨੇ। ਮੈਂ ਇਹੀ ਪ੍ਰਾਰਥਨਾ ਕਰ ਸਕਣਾ ਭੋਲੇਨਾਥ ਜੀ ਦੇ ਅੱਗੇ ਕਿ ਪ੍ਰਮਾਤਮਾ ਉਹਨਾਂ ਨੂੰ ਆਸ਼ੀਰਵਾਦ ਦੇ, ਤੰਦਰੁਸਤ ਰਹਿਣ, ਹਰ ਸਾਲ ਸਮਾਜ ਦੀ ਸੇਵਾ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਲੰਗਰ ਲਾਉਂਦੇ ਰਹਿਣ। ਔਰ ਸਾਡੇ ਨਾਲ ਅੱਜ ਮੇਰੇ ਨਾਲ ਆਪਣੇ ਜ਼ਿਲ੍ਹਾ ਦੇ ਪ੍ਰਧਾਨ ਸੰਧੂ ਸਾਹਿਬ, ਨਾਲ ਜਿਹੜੇ ਇੱਥੋਂ ਵਾਰਡ ਨੰਬਰ ਦਸ ਦੇ ਕੈਂਡੀਡੇਟ ਨੇ ਭਾਜਪਾ ਦੇ ਦੀਪਕ ਜੀ, ਦੀਪਕ ਸ਼ਰਮਾ ਜੀ, ਉਹ ਵੀ ਨਾਲ ਨੇ। ਅੱਜ ਵਿਮਲ ਜੀ ਨੇ ਵੀ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ ਔਰ ਜਿਸ ਤਰ੍ਹਾਂ ਉਹਨਾਂ ਨੂੰ ਆਸ਼ੀਰਵਾਦ ਮਿਲੇ ਕਰਦਾ ਹੈ, ਜ਼ਰੂਰ ਉਹ ਵਾਰਡ ਨੰਬਰ ਦਸ ਦੇ ਕੌਂਸਲਰ ਬਣਨਗੇ ਔਰ ਇਸ ਆਪਣੀ ਵਾਰਡ ਦੀ ਡਿਵੈਲਪਮੈਂਟ ਕਰਾਉਣਗੇ। ਬਹੁਤ
ਪ੍ਰਧਾਨ ਜੀ, ਕੈਮਿਸਟ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਲ ਨਾਲ ਵਾਰਡ ਨੰਬਰ ਦਸ ਦੇ ਤੁਸੀਂ ਵਾਸੀ ਜੇ, ਤੁਹਾਡੇ ਪਰਿਵਾਰ ਉੱਤੇ ਰਹਿੰਦੇ, ਕਿਹੋ ਜਿਹਾ ਮ- ਮਾਹੌਲ ਲੱਗ ਰਿਹਾ ਭਾਜਪਾ ਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਅੱਜ ਮਹਾਸ਼ਿਵਰਾਤਰੀ ਦੇ ਪਾਵਨ ਪਰਵ ਦੇ ਉੱਤੇ ਦੇਸ਼ ਦੇ ਸਾਰੇ ਸਨਾਤਨੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਹਿੰਦੂ ਸਿੱਖ ਭਾਈਚਾਰੇ ਨੂੰ, ਸਭ ਨੂੰ ਮਹਾਸ਼ਿਵਰਾਤਰੀ ਦੀ ਲੱਖ ਲੱਖ ਵਧਾਈ। ਅੱਜ ਮਹਾਸ਼ਿਵਰਾਤਰੀ ਦੇ ਪਾਵਨ ਪਰਵ ਦੇ ਉੱਤੇ ਅੱਜ ਭੋਲੇਨਾਥ ਜੀ ਦਾ ਭੰਡਾਰਾ ਲਗਾਇਆ ਜਾ ਰਿਹਾ ਹੈ, ਜੋ ਕਿ ਪਿਛਲੇ ਤੇਤੀ ਸਾਲਾਂ ਤੋਂ ਭੰਡਾਰਾ ਚੱਲਿਆ ਆ ਰਿਹਾ ਹੈ। ਮਾਨਯੋਗ ਸਾਡੇ ਹਰਜੀਤ ਜੀ ਪ੍ਰਧਾਨ ਜੀ, ਐਮਐਲਏ ਸਾਹਿਬ, ਸਾਡੇ ਪ੍ਰਭਾਰੀ ਜੀ ਆਏ ਨੇ ਅੱਜ ਬੀਜੇਪੀ ਤੋਂ, ਔਰ ਨਾਲ ਮੇਰਾ ਛੋਟਾ ਭਰਾ ਦੀਪਕ ਦਸ ਨੰਬਰ ਵਾਰਡ ਤੋਂ ਕੈਂਡੀਡੇਟ ਆਏ ਨੇ ਔਰ ਅੱਜ ਕੇ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਭੋਲੇਨਾਥ ਜੀ ਕਿਰਪਾ ਕਰ ਰਹੇ ਨੇ, ਪ੍ਰਸੰਨ ਨੇ ਔਰ ਮੈਂ ਕਹਾਂਗਾ ਵੀ ਸਾਰੇ ਸ਼ਹਿਰ ਨਿਵਾਸੀ ਬਿਲਕੁਲ ਆਪਣੀ ਚੰਗੀ ਤੇ ਉੱਚੀ ਸੋਚ ਰੱਖ ਕੇ ਮਾਨਨੀय ਸ਼੍ਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਰਸਤੇ ਦੇ ਉੱਤੇ ਚੱਲਦੇ ਆ ਪੰਜਾਬ ਦੇ ਵਿੱਚ ਤਰੱਕੀ ਲਿਆਉਣ ਲਈ, ਜਿਸ ਤਰ੍ਹਾਂ ਦਿੱਲੀ 'ਚ ਕਮਲ ਖਿਲਿਆ, ਪੰਜਾਬ ਦੇ ਵੀ ਸ਼ਹਿਰਾਂ ਦੇ ਵਿੱਚ ਕਮਲ ਖਿਲੇ ਔਰ ਸਾਡੇ ਤਰਨਤਾਰਨ ਨਿਵਾਸੀ ਜਿੰਨੇ ਆ, ਉਹ ਕਮਲ ਦੇ ਨਿਸ਼ਾਨ ਦੇ ਉੱਤੇ ਮੋਹਰ ਲਗਾ ਕੇ, ਬਟਨ ਦਬਾ ਕੇ ਕਮਲ ਦਾ ਇੱਕ ਸੁੱਚੀ ਤੇ ਸੱਚੀ ਰਾਜਨੀਤੀ ਦੇ ਵਿੱਚ ਆਪਣਾ ਯੋਗਦਾਨ ਪਾਉਣ ਔਰ ਚੰਗੇ ਪੜ੍ਹੇ ਲਿਖੇ ਤੇ ਸ਼ਰੀਫ ਕੈਂਡੀਡੇਟ ਉਹਨਾਂ ਨੂੰ ਆਪਣੇ ਵਾਰਡ 'ਚ ਜਿਤਾਉਣ। ਬਾਕੀ ਮੌਕਾ ਨਹੀਂ ਆ, ਧਾਰਮਿਕ ਮੌਕਾ ਵਾ, ਪਰ ਫਿਰ ਵੀ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਮੇਰਾ ਫਰਜ਼ ਬਣਦਾ ਹੈ ਵੀ ਇੱਕ ਚੰਗੀ ਸੋਚ ਵਾਲੇ ਚੰਗੇ ਜਿਹੜੇ ਹੈਗੇ ਆ ਕੈਂਡੀਡੇਟ, ਉਹਨਾਂ ਉਮੀਦਵਾਰਾਂ ਨੂੰ ਵੋਟ ਪਾਉਣ ਔਰ ਸਭ ਤੇ ਭੋਲੇਨਾਥ ਦੀ ਕਿਰਪਾ ਬਣੀ ਰਹੇ। ਧੰਨਵਾਦ। ਕੀ
ਜੈ। ਮਹਾਸ਼ਿਵਰਾਤਰੀ ਪਰਵ ਤੇ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਜ਼ਿਲ੍ਹਾ ਵਾਸੀਆਂ ਨੂੰ?
ਮੈਂ ਸਭ ਤੋਂ ਪਹਿਲਾਂ ਸਮੁੱਚੇ ਨਗਰ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ ਤੇ ਉਚੇਚੇ ਤੌਰ ਤੇ ਅੱਜ ਪਹੁੰਚੇ ਵਿਮਲ ਜੀ ਕੋਲ, ਕਿਉਂਕਿ ਸਾਡੇ ਸਮਾਜ ਸੇਵੀ ਨੇ। ਹਰ ਸਾਲ ਭੋਲੇ ਸ਼ੰਕਰ ਜੀ ਦੇ ਤਿਉਹਾਰ ਦੇ ਉੱਪਰ ਇਹ ਲੰਗਰ ਭੰਡਾਰਾ ਸਮੁੱਚੀ ਜਿਹੜੀ ਕੈਮਿਸਟ ਐਸੋਸੀਏਸ਼ਨ ਲਵਾਉਂਦੀ ਆ। ਪਰਮਾਤਮਾ ਵਿਮਲ ਜੀ ਤੇ ਇਦਾਂ ਹੀ ਮਿਹਰ ਭਰਿਆ ਹੱਥ ਰੱਖੇ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਦਾਂ ਹੀ ਸਾਨੂੰ ਆਸ਼ੀਰਵਾਦ ਦਿੰਦੇ।